ਸਤਿ ਸ਼੍ਰੀ ਅਕਾਲ ਜੀ, scroll punjab ਟੀਵੀ ਤੇ ਤੁਹਾਡਾ ਸਵਾਗਤ। ਮੇਰਾ ਨਾਮ ਮਨਪ੍ਰੀਤ ਸਿੰਘ ਹੈ। ਤੁਸੀਂ ਤਸਵੀਰਾਂ ਦੇਖ ਰਹੇ ਹੋ, ਬੇਹੱਦ ਖੂਬਸੂਰਤ ਤਸਵੀਰਾਂ ਜਿਨ੍ਹਾਂ ਨੂੰ ਬੜੀ ਕੜੀ ਮਿਹਨਤ ਦੇ ਨਾਲ ਬਣਾਇਆ ਗਿਆ, ਤੁਹਾਡੀ ਸਕਰੀਨ ਤੇ ਨੇ। ਔਰ ਇੱਕ ਖਾਸ ਤੇ ਚੰਗਾ ਤੇ ਵੱਡਾ ਉਪਰਾਲਾ ਕੀਤਾ ਗਿਆ ਇਹਨਾਂ ਨੌਜਵਾਨਾਂ ਦੇ ਵੱਲੋਂ। ਇਹਨਾਂ ਦੀ ਟੀਮ ਦੇ ਬਾਰੇ ਵੀ ਗੱਲਬਾਤ ਕਰਾਂਗੇ ਆਪਾਂ, ਕਿੰਨੇ ਕੁ ਚਿਰ ਦੇ ਇਹ ਕੰਮ ਆ ਜਿਹੜਾ ਕਰ ਰਹੇ ਨੇ। ਵੱਡੀ ਗੱਲ ਇਹ ਹੈ ਕਿ ਸਾਰੀਆਂ ਤਸਵੀਰਾਂ ਸਿੱਖ ਇਤਿਹਾਸ ਦੇ ਨਾਲ, ਸਿੱਖ ਯੋਧਿਆਂ ਦੇ ਨਾਲ ਸੰਬੰਧਿਤ ਨੇ ਔਰ sikh history ਦੇ ਨਾਲ ਸੰਬੰਧਿਤ ਤਸਵੀਰਾਂ ਨੇ। ਆ ਬਾਈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਤੁਹਾਡਾ ਨਾਮ ਜ਼ਰੂਰ ਦੱਸਿਓ।
ਹਾਂਜੀ, ਮੇਰਾ ਨਾਮ ਜਤਨ ਸਿੰਘ ਹੈਗਾ ਜੀ, ਖਾਲਸਾ। ਹਾਂਜੀ।
ਆ ਤੁਹਾਡੀ ਸੰਸਥਾ ਦਾ ਕੀ ਨਾਮ ਹੈ?
ਇਹ ਪਲੇਟਫਾਰਮ Punjab ਹੈਰੀਟੇਜ ਕਲੈਕਟਿਵ ਦੇ ਨਾਮ ਤੋਂ ਬਣਾਇਆ ਗਿਆ ਜੀ।
ਇਹਦੇ ਲਈ ਕਿਹੜੇ ਕਿਹੜੇ ਕਦਮ ਤੁਸੀਂ ਲੈ ਰਹੇ ਹੋ? ਜਿਸ ਤਰ੍ਹਾਂ ਦੀ ਇਹ ਅਸੀਂ ਪ੍ਰਦਰਸ਼ਨੀ ਦੇਖ ਰਹੇ ਹਾਂ, ਸਾਰੇ ਸਿੱਖ ਯੋਧਿਆਂ ਦੀਆਂ ਤਸਵੀਰਾਂ ਨੇ, ਸਾਰਾ ਸਿੱਖ ਇਤਿਹਾਸ ਪਿਆ ਹੋਇਆ ਤਸਵੀਰਾਂ ਦੇ ਵਿੱਚ ਔਰ ਬੜੀ ਮਿਹਨਤ ਦੇ ਨਾਲ ਬਣੀਆਂ ਹੋਈਆਂ ਨੇ। ਉਹਦੇ ਬਾਰੇ ਵੀ ਅਸੀਂ ਦਰਸ਼ਕਾਂ ਨੂੰ ਦੱਸਾਂਗੇ। ਅਹ ਕੀ ਮਕਸਦ ਲੈ ਕੇ ਚੱਲੀ ਹੈ ਤੁਹਾਡੀ ਇਹ ਸੰਸਥਾ ਤੇ ਕੀ ਕੀ ਕਰ ਰਹੇ ਹੋ ਅੱਜ ਤੱਕ?
ਜੀ ਦੇਖੋ, ਸਾਡਾ ਜੋ ਮੇਨ ਟੀਚਾ ਹੈਗਾ ਇਸ ਨੂੰ ਬਣਾਉਣ ਦਾ ਜਾਂ ਐਗਜ਼ੀਬਿਸ਼ਨ ਲਾਉਣ ਦਾ, ਉਹ ਇਹੀ ਹੈ ਕਿ ਜਿਹੜੇ ਸਾਡੇ ਸ਼ਹੀਦ ਨੇ, ਸੱਚੀਆਂ ਰੂਹਾਂ ਨੇ, ਉਹਨਾਂ ਰੂਹਾਂ ਬਾਰੇ ਅਸੀਂ ਦੁਨੀਆ ਨੂੰ ਜਾਣੂ ਕਰਾਈਏ, ਆਰਟ ਦੇ ਰਾਹੀਂ ਜਾਣੂ ਕਰਾਈਏ। ਜਿਹੜੀ ਜਿਹੜੀ ਬਾਤਾਂ ਪਹਿਲਾਂ ਘਰਾਂ ਦੇ ਵਿਚਕਾਰ ਪਰਿਵਾਰ ਦੇ ਪਾਉਂਦੇ ਸੀਗੇ, ਇਤਿਹਾਸ ਸੁਣਾਉਂਦੇ ਸੀਗੇ, ਉਸ ਸਮੇਂ ਭਾਵੇਂ ਇਸ ਤਸਵੀਰਾਂ ਦੀ ਨਹੀਂ ਵੀ ਲੋੜ ਪੈਂਦੀ ਸੀਗੀ, ਰੋਜ਼ ਇਤਿਹਾਸ ਸੁਣਾ ਸੁਣਾ ਕੇ ਬੱਚੇ ਸੌਣ ਤੋਂ ਪਹਿਲਾਂ ਉਹੀ ਇਮੇਜਿਨ ਕਰ ਲੈਂਦੇ ਸੀ ਵੀ ਯੋਧਿਆਂ ਦੇ ਬਾਰੇ, ਹਨਾ। ਤੇ ਅੱਜ ਉਹ ਸਮਾਂ ਹੈ ਜਿਹੜਾ ਨਹੀਂ ਲੋਕ ਗੱਲ ਕਰਦੇ, ਤੇ ਸਾਨੂੰ ਮਹਿਸੂਸ ਹੁੰਦਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਕਾਰਜ ਸਾਨੂੰ ਮਿਲਿਆ, ਹਨਾ। ਤੇ ਆਰਟ ਵਰਕ ਬਣਾਉਣੇ ਉਹਨਾਂ ਸ਼ਹੀਦਾਂ ਦੇ ਜਿਨ੍ਹਾਂ ਬਾਰੇ ਅਸੀਂ ਘੱਟ ਜਾਣਦੇ ਹਾਂ, ਤੇ ਇਹ ਆਰਟ ਐਗਜ਼ੀਬਿਸ਼ਨਾਂ ਛੋਟੀਆਂ ਨੇ, ਅਸੀਂ ਸ਼ਹੀਦਾਂ ਇਹ ਸਾਰੇ ਸ਼ਹੀਦਾਂ ਦੇ ਬਾਰੇ ਨਹੀਂ ਇੱਥੇ ਅਸੀਂ ਦੱਸ ਪਾਵਾਂਗੇ, ਕਿਉਂਕਿ ਸ਼ਹੀਦ ਸਾਡੇ ਹੈ ਹੀ ਬਹੁਤ ਜ਼ਿਆਦਾ ਨੇ, ਹਨਾ। ਸ਼ਹੀਦ ਸਿੰਘਾਂ ਸਿੰਘਣੀਆਂ ਘੱਟੋ ਘੱਟ ਕਹਿ ਸਕਦੇ ਕਿ ਨੌ ਲੱਖ ਅੱਠ ਲੱਖ ਤੋਂ ਉੱਤੇ ਨੇ। ਤੇ ਅਸੀਂ ਇਸ ਐਗਜ਼ੀਬਿਸ਼ਨ ਨਾਲ, ਇਹ ਐਗਜ਼ੀਬਿਸ਼ਨ ਛੋਟੀਆਂ ਉਹਨਾਂ ਨੂੰ ਦਰਸ਼ਿਤ ਕਰਨ ਲਈ ਇਹੀ ਟੀਚਾ ਹੈ ਕਿ ਜਿੰਨਾ ਕੁ ਅਸੀਂ ਕਰ ਸਕਦੇ, ਜਿੰਨੇ ਆਰਟ ਵਰਕਸ ਅਸੀਂ ਨਵੇਂ ਬਣਵਾ ਸਕਦੇ ਹਾਂ ਆਰਟਿਸਟਾਂ ਤੋਂ, ਇਸ ਵਿਸ਼ੇ ਆਪ ਅਸੀਂ ਇਨ ਵਿਸ਼ਿਆਂ ਨੂੰ ਦੇ ਕੇ ਇਹਨਾਂ ਤੋਂ ਅਲੱਗ-ਅਲੱਗ ਵਿਸ਼ੇ ਆਰਟਿਸਟ ਨੂੰ ਇਸ ਵਾਰੀ ਦਿੱਤੇ ਗਏ ਸੀਗੇ, ਜਿਨ੍ਹਾਂ ਦੇ ਵਿਚਕਾਰ ਉਹਨਾਂ ਨੇ ਉਹਨਾਂ ਦੇ ਉੱਤੇ ਸਮਝ ਰੱਖ ਕੇ, ਇਤਿਹਾਸ ਪੜ੍ਹ ਕੇ ਫਿਰ ਉਹਨਾਂ ਦੇ ਉੱਤੇ ਆਰਟ ਵਰਕਸ ਬਣਾਏ ਗਏ ਨੇ।
ਠੀਕ ਹੈ, ਤੁਸੀਂ ਹਿਸਟਰੀ ਲੈ ਕੇ ਜਾਣਾ ਚਾਹੁੰਦੇ ਹੋ, ਪਰ ਇਹ ਜਿਹੜੀ ਤਸਵੀਰਾਂ ਦੀ ਮੇਕਿੰਗ ਹੈ ਬਹੁਤ ਟਾਈਮ ਲੱਗਦਾ। ਮੈਂ ਸੁਣਿਆ ਛੇ ਛੇ ਮਹੀਨੇ ਵੀ ਇੱਕ ਤਸਵੀਰ ਨੂੰ ਲੱਗ ਜਾਂਦੇ ਨੇ। ਕਿੰਨੇ ਕਿੰਨੇ ਕੁ ਸਮੇਂ 'ਚ ਬਣੀਆਂ ਨੇ ਇਹ ਤਸਵੀਰਾਂ?
ਇਹ ਮਈ ਤੋਂ ਕਾਰਜ ਸ਼ੁਰੂ ਹੋਇਆ ਸੀਗਾ। ਮਈ ਪੰਦਰਾਂ ਤੋਂ ਬਾਅਦ ਫਿਰ ਇਹਨਾਂ ਨੂੰ ਵਿਸ਼ੇ ਦੇ ਦਿੱਤੇ ਗਏ ਸੀਗੇ, ਫਿਰ ਉਸ ਮਈ ਤੋਂ ਲੈ ਕੇ ਜੁਲਾਈ ਤੱਕ ਇਹਨਾਂ ਨੇ ਤਿਆਰ ਕੀਤਾ। ਤਕਰੀਬਨ ਡੇਢ ਦੋ ਮਹੀਨੇ ਦੇ ਵਿਚਕਾਰ ਇਹਨਾਂ ਨੇ ਸਾਰਾ ਪ੍ਰਬੰਧ ਕੀਤਾ ਹੈਗਾ ਜੀ।
ਔਰ ਕੀਮਤ ਦੇ ਬਾਰੇ ਕਿਹਾ ਗਿਆ ਕਿ ਬਹੁਤ ਸਾਰੇ ਲੋਕ ਆਉਂਦੇ ਆ, ਕਿਉਂਕਿ ਹਰ ਸਿੱਖ ਦੇ ਕੋਲ ਇੰਨਾ ਤਾਂ ਪੈਸਾ ਹੈ ਨਹੀਂ ਗਾ, ਕਿਉਂਕਿ ਮਿਹਨਤ ਵੀ ਲੱਗਦੀ ਹੈ, ਆਰਟਿਸਟ ਵੀ ਐਵੇਂ ਪੈਸੇ ਨਹੀਂ ਲੈ ਰਿਹਾ, ਉਹਨੇ ਵੀ ਛੇ ਮਹੀਨੇ ਇੱਕ ਸਾਲ ਇੱਕ ਤਸਵੀਰ ਤੇ ਲਾਇਆ।
ਜੀ।
ਤੇ ਚਾਰ ਚਾਰ ਲੱਖ ਪੰਦਰਾਂ ਪੰਦਰਾਂ ਹਜ਼ਾਰ, ਇਹ ਕੀਮਤ ਕਿਉਂ ਇੰਨੀ ਜ਼ਿਆਦਾ ਮਹਿੰਗੀ ਰੱਖੀ ਗਈ ਹੈ, ਇਹ ਜ਼ਰੂਰ ਦੱਸਿਓ।
ਦੇਖੋ, ਕੋਈ ਵੀ ਕਲਾ ਹੈਗੀ ਆ, ਹਰ ਕਲਾਕਾਰ ਨੇ ਜਦੋਂ ਚੀਜ਼ ਨੂੰ ਬਣਾਉਣਾ, ਉਹਨੂੰ ਪਤਾ ਕਿ ਵੀ ਉਹਨੇ ਇਸ ਚੀਜ਼ ਦੇ ਉੱਤੇ ਕਿੰਨਾ ਸਮਾਂ ਲਾਇਆ, ਕਿੰਨੀ ਉਹਦੀ ਡੈਪਥ ਹੈ ਚੀਜ਼ ਦੇ ਵਿਚਕਾਰ, ਹਰ ਬਰੀਕੀ ਬਾਰੇ ਉਹਨੂੰ ਪਤਾ। ਸੋ ਜਿੰਨੇ ਵੀ ਜਿਹੜੇ ਇੱਥੇ ਰੇਟ ਲਾਏ ਹੋਏ ਨੇ, ਉਹ ਰੇਟ ਇੱਕ ਆਰਟਿਸਟ ਦੁਆਰਾ ਦੱਸੇ ਗਏ ਨੇ, ਹਨਾ। ਅਗਰ ਕੋਈ ਅਗਰ ਅਸੀਂ ਚਾਹੁੰਦੇ ਵੀ ਹਾਂ ਕਿ ਲੋਕ ਆਪਣੇ ਘਰਾਂ 'ਚ ਇਤਿਹਾਸ ਨੂੰ ਲਾਉਣ, ਇਹ ਸਾਡਾ ਟੀਚਾ ਹੈਗਾ, ਪਰ ਜੇ ਉਹਨਾਂ ਨੂੰ ਲੱਗਦਾ ਕਿ ਇੱਥੇ ਮਹਿੰਗਾ ਹੈਗਾ, ਪਰ ਇਹ ਆਰਟ ਵਰਕਸ ਨਵੇਂ ਆਰਟ ਵਰਕਸ ਨੇ, ਇਹ ਪੁਰਾਣੇ ਆਰਟ ਵਰਕਸ ਨਹੀਂ ਹੈਗੇ, ਹਨਾ। ਪੁਰਾਣੇ ਆਰਟ ਵਰਕ ਜਿਵੇਂ ਕਿਸੇ ਦੇ ਕਾਪੀ ਕੀਤੇ ਹੋਏ ਨਹੀਂ ਹੈਗੇ, ਇਹ ਇਹਨਾਂ ਦੀਆਂ ਆਪਣੀਆਂ ਇਮੇਜਿਨੇਸ਼ਨ ਦੇ ਨਾਲ ਕ੍ਰੀਏਟਿਵ ਵਰਕ ਨੇ। ਇਹਦੇ ਵਿਚਕਾਰ ਇਤਿਹਾਸ ਦਿਸਦਾ ਇਹਨਾਂ ਦੇ ਆਰਟ ਵਰਕ ਤੋਂ। ਤੇ ਪਹਿਲਾਂ ਵਾਲੇ ਇਹਨਾਂ ਕੰਪੇਅਰ ਕਰਾਂਗੇ ਤੇ ਹੁਣ ਦੇ ਨਾਲ ਦੇਖਾਂਗੇ ਤਾਂ ਬਹੁਤ ਡਿਫਰੈਂਸ ਆ, ਹਨਾ। ਕਿੰਨੀ ਕਲਰਿੰਗ ਦਾ ਫਰਕ ਪੈ ਚੁੱਕਿਆ, ਕਿੰਨੀ ਡੈਪਥ ਦਾ ਫਰਕ ਪੈ ਚੁੱਕਿਆ, ਕਿੰਨੀ ਕੋਈ ਮੈਸੇਜ ਦੇ ਦਿੰਦੇ ਨੇ ਇੱਕ ਆਰਟ ਵਰਕ ਦੇ ਵਿੱਚ।
ਪਰ ਵੱਡੀ ਗੱਲ ਤਾਂ ਇਹ ਵੀ ਹੈ ਕਿ ਆਰਟ ਵਰਕ ਜਿਹੜਾ ਇਹਦੇ 'ਚ ਕੋਈ ਮਸ਼ੀਨ ਦੀ ਵਰਤੋਂ ਨਹੀਂ ਹੁੰਦੀ, ਡਿਜੀਟਲ ਨਹੀਂ ਹੈ ਕੁਝ ਵੀ, ਜਿਹੜਾ ਹੱਥਾਂ ਦੇ ਨਾਲ ਸਾਰਾ ਕੀਤਾ ਗਿਆ।
ਹਾਂਜੀ, ਨਹੀਂ, ਇਹਦੇ ਵਿੱਚ ਮੈਂ ਮਾਫੀ ਚਾਹੁੰਦਾ, ਤੁਹਾਨੂੰ ਦੱਸ ਦਿਆਂ, ਇਸ ਐਗਜ਼ੀਬਿਸ਼ਨ ਦੇ ਵਿੱਚ ਹਰ ਪ੍ਰਕਾਰ ਦੇ ਆਰਟ ਵਰਕਸ ਅਵੇਲੇਬਲ।
ਡਿਜੀਟਲ ਲਾਇਆ ਮੈਂ, ਜਿਹੜੀ ਹੈਂਡਮੇਡਸ, ਮੈਂ ਸਿਰਫ ਉਹਨਾਂ ਦੀ ਗੱਲ ਕਰ ਰਿਹਾ ਤੁਹਾਡੇ ਨਾਲ।
ਸਤ ਬਚਨ, ਹਾਂਜੀ। ਸੋ ਜਿਹੜੇ ਹੈਂਡਮੇਡਸ ਹੈ, ਪਤਾ ਜਦੋਂ ਇੱਕ ਵਾਰੀ ਇੱਕ ਵਾਰੀ ਜਗ੍ਹਾ ਤੇ ਰੰਗ ਭਰਤਾ ਤੇ ਫਿਰ ਉਸ ਤੋਂ ਬਾਅਦ ਬਦਲਾਵ ਕਰਨਾ ਕਿਸੇ ਨੂੰ ਦੇਖਣਾ, ਸੋ ਉਹ ਮਿਹਨਤ ਵਾਲਾ ਹੀ ਕੰਮ ਹੈ ਤੇ ਉਹਦਾ ਮੁੱਲ ਇੰਨਾ ਹੀ ਹੁੰਦਾ। ਤੇ ਖਾਸ ਕਰ ਦੇਖੋ, ਕਈ ਕਈ ਆਰਟ ਗੈਲਰੀਜ਼ ਹੁੰਦੀਆਂ ਨੇ, ਉਹਨਾਂ ਦੇ ਵਿਚਕਾਰ ਕੋਈ ਕੋਈ ਮੈਸੇਜ ਨਹੀਂ ਹੁੰਦਾ, ਕਲਰਿੰਗਸ ਹੁੰਦੀਆਂ ਨੇ, ਬਟ ਉਹ ਇੱਕ ਪ੍ਰਭਾਵ ਪ੍ਰਭਾਵ ਛੱਡਦੀ ਹੈ ਕਿਸੇ ਚੀਜ਼ ਦਾ, ਤਾਂ ਲੋਕ ਉਹਦਾ ਕੋਈ ਵੀ ਮੁੱਲ ਨਹੀਂ ਰੱਖ ਸੋਚਦੇ। ਅਸੀਂ ਦੇਖਦੇ ਹਾਂ ਕਿ ਲੋਕਾਂ ਦੀਆਂ ਜਿਹੜੀ ਪੇਂਟਿੰਗਸ ਉਹ ਲੱਖਾਂ 'ਚ ਜਾਂਦੀਆਂ ਨੇ, ਨਹੀਂ ਇਸ ਹਨਾ, ਲੱਖਾਂ ਦੇ ਵਿੱਚ ਹੁੰਦੀਆਂ ਨੇ।
ਬਹੁਤ ਮਹਿੰਗੀਆਂ ਮਹਿੰਗੀਆਂ ਪੇਂਟਿੰਗਾਂ, ਹਿਸਟਰੀ ਆ ਕੇ ਬਹੁਤ ਲੱਖਾਂ ਕਰੋੜਾਂ 'ਚ ਵਿਕੀਆਂ।
ਇਹ ਤਾਂ ਉਹ ਪ੍ਰਦਰਸ਼ਿਤ ਕਰ ਰਹੇ ਨੇ ਜਿਨ੍ਹਾਂ ਦੀ ਤਸਵੀਰਾਂ ਕਦੇ ਨਹੀਂ ਵੀ ਬਣੀਆਂ ਸੀ, ਠੀਕ ਹੈ ਨਾ, ਜਿਨ੍ਹਾਂ ਦੀ ਤਸਵੀਰਾਂ ਕਦੇ ਵੀ ਨਹੀਂ ਬਣੀਆਂ ਸੀ ਜਾਂ ਬਣੀਆਂ ਨੇ ਤਾਂ ਥੋੜੇ ਰੈਫਰੈਂਸ ਨੇ, ਪਰ ਇਹਨਾਂ ਨੇ ਉਹਨੂੰ ਮੈਸੇਜਸ ਦੇ ਵਿੱਚ ਨਵੇਂ ਤਰੀਕੇ ਨਾਲ ਬਣਾਇਆ।
ਹੂੰ
ਫਿਰ ਇਹ ਮਿਹਨਤ ਬਣਦੀ ਹੈ ਇਹਨਾਂ ਦੀ, ਜੋ ਇਹਨਾਂ ਨੇ ਵਿਚਾਰ ਕਰਕੇ ਉੱਥੇ ਪ੍ਰਾਈਸਿੰਗ ਲਿਖੀ ਆ, ਤੇ ਇਹ ਨਵੇਂ ਵਰਕ ਦੇ ਅਕੋਰਡਿੰਗ ਵੇਖਿਆ ਜਾਵੇ ਤਾਂ ਅੱਜ ਦੇ ਮੌਜੂਦਾ ਸਮੇਂ ਦੇ ਅਕੋਰਡਿੰਗ, ਵਰਕ ਦੇ ਅਕੋਰਡਿੰਗ ਇਹ ਕੀਮਤ ਵੀ ਘੱਟ ਲੱਗਦੀ ਹੈ ਸਾਨੂੰ।
ਤੁਸੀਂ ਚੰਡੀਗੜ੍ਹ ਸੋਲਾਂ ਸੈਕਟਰ ਦੇ ਵਿੱਚ, ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਵੀ ਨੇ ਉਹਨਾਂ ਨੂੰ ਦੱਸ ਦਈਏ ਕਿ ਚੰਡੀਗੜ੍ਹ ਸੋਲਾਂ ਸੈਕਟਰ ਕਲਾ ਭਵਨ ਹੈ, ਉੱਥੇ ਇਹ ਪ੍ਰਦਰਸ਼ਨੀ ਲੱਗੀ ਹੋਈ ਹੈ। Punjab 'ਚ ਵੀ ਤੁਸੀਂ ਦਿਖਾਉਣ ਦੇ ਲਈ, ਚਲੋ ਦੇਖਣ ਦੇ ਲਈ ਤਾਂ ਫ੍ਰੀ ਹੈ, ਦੇਖ ਤਾਂ ਕੋਈ ਵੀ ਸਕਦਾ, ਜਦੋਂ ਖਰੀਦਣੀ ਨਾ ਖਰੀਦਣੀ ਅਗਲੇ ਤੇ ਹੁੰਦਾ ਕਿਸ ਤਰ੍ਹਾਂ ਦਾ ਗਾਹਕ ਨੇ ਦੇਖਣਾ, ਪਰ ਦੇਖਣ ਦਾ ਸਾਰੇ ਹੀ ਆ ਸਕਦੇ ਆ, ਸਾਰੇ ਆਨੰਦ ਲੈ ਰਹੇ ਆ ਉਸ ਕਲਾ ਦਾ। Punjab ਦੇ ਵਿੱਚ ਵੀ ਕਿਤੇ ਲਾ ਰਹੇ ਹੋ?
ਦੇਖੋ, ਇਹ ਪਹਿਲਾ ਸੀਗਾ, ਇਹਦੇ ਤੋਂ ਸਾਨੂੰ ਜਿਵੇਂ ਹੁੰਗਾਰਾ ਮਿਲ ਰਿਹਾ ਹੈਗਾ, ਅਸੀਂ ਵਿਚਾਰ ਸਾਡੀ ਪਲੈਨਿੰਗ ਇਦਾਂ ਦੀ ਹੈ, ਪਰ ਪਹਿਲਾਂ ਸਾਡਾ ਵਿਸ਼ਾ ਹੈਗਾ ਕਿ ਅਸੀਂ ਆਰਟਸ ਹੋਰ ਬਣਵਾਈਏ, ਠੀਕ ਹੈ, ਸਾਡਾ ਮੇਨ ਮੁੱਖ ਹੈ
ਵੱਡਾ ਭਰਨਾ ਚਾਹੁੰਦੇ ਹੋ, ਖਲਾ ਵੱਡਾ, ਮਤਲਬ ਸਾਰੀ ਹਿਸਟਰੀ ਤੁਸੀਂ ਕਹਿੰਦੇ ਕਵਰ ਹੋ ਜੇ।
ਜੀ, ਜਿਵੇਂ ਕਵਰ ਹੋ ਜੇ, ਬਿਲਕੁਲ ਠੀਕ ਜੀ। ਅਸੀਂ ਚਾਹੁੰਦੇ ਹਾਂ ਕਿ ਅਲੱਗ-ਅਲੱਗ ਵਿਸ਼ੇ ਦੇ ਉੱਤੇ ਗੁਰੂਆਂ ਦੀਆਂ ਸਿੱਖਿਆਵਾਂ ਜਿਹੜੀਆਂ ਸਾਨੂੰ ਮਿਲੀਆਂ ਨੇ, ਉਹਨਾਂ ਸਿੱਖਿਆਵਾਂ ਦੇ ਉੱਤੇ ਜਿਨ੍ਹਾਂ ਸਿੱਖਾਂ ਨੇ ਕਮਾਈਆਂ ਨੇ, ਅੱਜ ਸ਼ਹਾਦਤਾਂ ਦਾ ਅਸੀਂ ਪ੍ਰਦਰਸ਼ਨ ਕੀਤਾ ਹੈਗਾ, ਜਿੰਨੀ ਕੁ ਆਰਟ ਵਰਕ ਬਣਾ ਪਾਏ ਜਿੰਨੇ ਆਰਟਿਸਟ ਆਰਟਿਸਟਾਂ ਦੇ ਦੁਆਰਾ, ਕੱਲ੍ਹ ਨੂੰ ਅਸੀਂ ਵਿਚਾਰ ਕਰਦੇ ਹਾਂ ਕਿ ਅਸੀਂ ਸਿੱਖਿਆਵਾਂ ਦੇ ਉੱਤੇ ਕਰਾਂਗੇ, ਸੇਵਾ ਦੇ ਉੱਤੇ ਕਾਰਜ ਕਰਾਂਗੇ, ਕਿਹਨਾਂ ਨੇ ਸੇਵਾਵਾਂ ਨਿਭਾਈਆਂ ਨੇ ਬਿਨਾਂ ਸ਼ਸਤਰ, ਹਨਾ? ਤੇ ਇਹ ਇਹ ਆਉਣ ਵਾਲੇ ਟਾਈਮ ਦੇ ਸਾਡੇ ਮੁੱਖ ਟੀਚੇ ਤੇ ਮੁੱਖ ਮਿਸ਼ਨ ਹੋਣਗੇ ਤੇ ਇਹ Punjab ਪੱਧਰ ਤੋਂ ਬਾਹਰ ਜਾ ਕੇ ਵੀ ਲਾਏ ਜਾਣਗੇ। ਅਸੀਂ ਇਹਨੂੰ ਸੋਚਦੇ ਹਾਂ ਕਿ ਜੇਕਰ ਇੱਥੇ Punjab, ਮੋਹਾਲੀ, ਚੰਡੀਗੜ੍ਹ ਦੇ ਵਿਚਕਾਰ ਜੇ ਲੋਕ ਆਉਂਦੇ ਨੇ ਇੰਨੇ, ਤੇ ਇਹਨੂੰ ਹਰ ਜਗ੍ਹਾ ਤੇ ਲਿਜਾਣ ਦੀ ਲੋੜ ਹੈ ਤੇ ਸਾਡੇ ਵੱਲੋਂ ਇਹ ਯਤਨ ਕੀਤੇ ਜਾਣਗੇ। ਬਿਲਕੁਲ।
ਜੀ। ਔਰ ਇਹਦੇ ਤੇ ਭਾਈ ਸਾਹਿਬ, ਅਹ ਜਿਹੜੇ ਇਹ ਸਾਰਾ ਆਰਟ ਵਰਕ ਦੇ ਨਾਲ ਨਾਲ ਕੋਈ ਹੋਰ ਫਾਰਮ ਵੀ ਤੁਹਾਨੂੰ ਲੱਗਦੀ ਹੈ ਕਿ ਜਿਹੜੀ ਹਿਸਟਰੀ ਜਾ ਸਕਦੀ ਹੈ? ਹਾਲਾਂਕਿ ਜਿਹੜੇ ਦਰਸ਼ਕ ਸਾਡੇ ਨਾਲ ਜੁੜੇ ਨੇ, ਇਹ ਥਾਵਾਂ ਦੇ ਨਾਲ ਸੰਬੰਧਿਤ ਨੇ ਜਾਂ ਸਿੱਖ ਰਾਜ ਦੇ ਨਾਲ ਸੰਬੰਧਿਤ ਤਸਵੀਰਾਂ ਨੇ ਜਾਂ ਸਿੱਖ ਯੋਧਿਆਂ ਦੇ ਨਾਲ ਸੰਬੰਧਿਤ ਨੇ, ਆ ਸਿੱਖ ਗੁਰੂਆਂ ਦੀ ਨਹੀਂ ਹਨ।
ਬਿਲਕੁਲ, ਅਸੀਂ ਜੋ ਬਣਾ ਰਹੇ ਹਾਂ, ਸਾਡਾ ਟੀਚਾ ਇਹ ਹੈ ਕਿ ਅਸੀਂ ਸ਼ਹਾਦਤਾਂ ਦੇ ਉੱਤੇ ਹੀ ਫੋਕਸ ਰਹਿਣਾ ਹੈਗਾ ਕਿ ਸਿੱਖ
ਹੂੰ ਇੱਕ ਬਈ ਇੱਕ ਇੱਕ ਮਸਲਾ ਇਹ ਵੀ ਚੱਲਦਾ ਨਾ ਕਿ ਜਿਹੜੀਆਂ ਸਿੱਖ ਗੁਰੂਆਂ ਦੀਆਂ ਤਸਵੀਰਾਂ ਨੇ, ਆਥੈਂਟਿਕ ਹੈ ਕਿ ਨਹੀਂ ਹੈ, ਉਹ ਇੱਕ ਅਲੱਗ ਡਿਬੇਟ ਹੈ, ਇਹ ਚੱਲਦੀ ਹੈ, ਉਹ ਉਹ ਕੋਈ ਸਿੱਟਾ ਨਹੀਂ ਉਹਦਾ।
ਜੀ ਬਿਲਕੁਲ।
ਪਰ ਇਹ ਤੁਸੀਂ ਤੁਸੀਂ ਸ਼ਾਇਦ ਸ਼ਹੀਦ ਸਿੰਘ ਨੇ ਜਿਹੜੇ ਬਾਅਦ ਬਾਅਦ ਚ ਹੁੰਦੇ ਨੇ, ਗੁਰੂ ਟਾ- ਗੁਰੂ ਸਾਹਿਬ ਦਾ ਜਿਹੜਾ ਟਾਈਮ ਪੀਰੀਅਡ, ਉਹ ਤੋਂ ਬਾਅਦ ਜਿਹੜੇ ਉਹ ਹਿਸਟਰੀ ਹੈ।
ਬਿਲਕੁਲ ਜੀ, ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹੀ ਰਹੂਗਾ ਕਿ ਸਾਡੇ ਕੋਲ ਅੱਠ ਨੌਂ ਲੱਖ ਸਿੱਖ ਨੇ, ਜਿੰਨੇ ਜਿਨ੍ਹਾਂ ਨੂੰ ਵੇਖ ਕੇ ਸਾਡਾ ਸਾਰਾ ਸਮਾਜ ਸੇਧ ਲੈ ਸਕਦਾ, ਸਿੱਖਿਆ ਲੈ ਸਕਦਾ, ਜ਼ਿੰਦਗੀ ਜਿਉਣ ਦਾ ਤਰੀਕਾ ਸਮਝ ਸਕਦਾ ਕਿ ਆਮ ਜ਼ਿੰਦਗੀ ਜਿਹੜੀ ਬਤੀਤ ਕਰ ਰਹੇ ਹਾਂ ਆਪਾਂ, ਇੱਕ ਖਾਸ ਜ਼ਿੰਦਗੀ ਕਿਵੇਂ ਬਤੀਤ ਹੁੰਦੀ ਆ, ਉਹਨਾਂ ਤੋਂ ਇੰਸਪਾਇਰ ਹੋ ਸਕਦੇ ਨੇ। ਤੇ ਅਸੀਂ ਉਹਨਾਂ ਨੂੰ ਵਿਖਾ ਦਈਏ, ਬਜਾਏ ਜਿਹੜੇ ਵਿਸ਼ਿਆਂ ਦੇ ਉੱਤੇ ਕੋਈ ਕਿੰਤੂ ਕਰੂ ਜਾਂ ਕੋਈ ਆਬਜੈਕਸ਼ਨ ਚੱਲ ਰਿਹਾ, ਉਹ ਆਪਾਂ ਨਾ ਹੀ ਛੇੜੀਏ ਭਾਵੇਂ।
ਬਿਲਕੁਲ ਬਿਲਕੁਲ, ਜਿਹੜੇ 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 ਬਹਿਸ ਦਾ ਵਿਸ਼ਾ ਨੇ, ਉਹ ਬਹਿਸ 'ਚ ਪਏ ਰਹਿਣ।
ਹਾਂਜੀ।
ਬਹਿਸ ਇਸ ਤਰ੍ਹਾਂ ਬਹਿਸ ਦੇ ਵਿੱਚੋਂ ਕੋਈ ਤੀਜਾ ਵਿਚਾਰ ਨਿਕਲਦਾ ਨਾ, ਅਸਲ ਵਿੱਚ ਸੱਚ ਤੱਕ ਜਿਹੜਾ ਲੈ ਕੇ ਜਾਂਦਾ। ਹੋਰ ਕੁਝ ਸੁਨੇਹਾ ਤੁਸੀਂ ਦੇਣਾ ਚਾਹੁੰਦੇ ਹੋ ਤਾਂ ਸਾਡੇ ਦਰਸ਼ਕਾਂ ਨੂੰ?
ਜੀ, ਮੈਂ ਇਹੀ ਸੁਨੇਹਾ ਦੇਣਾ ਚਾਹਾਂਗਾ ਆਪ ਜੀ ਦੇ ਸਾਰੇ ਦਰਸ਼ਕ ਜਿਹੜੇ ਇਸ ਚੈਨਲ ਨੂੰ ਦੇਖ ਰਹੇ ਨੇ ਕਿ ਆਪਣੇ ਘਰਾਂ ਦੇ ਵਿਚਕਾਰ ਅਸੀਂ ਜ਼ਰੂਰ ਇੱਕ ਪੇਂਟਿੰਗ ਸ਼ਹੀਦਾਂ ਦੀ, ਸਿੰਘਣੀਆਂ ਦੀ ਜ਼ਰੂਰ ਲਾਈਏ, ਜਿਸ ਨਾਲ ਤੁਹਾਡੇ ਬੱਚੇ ਤੁਹਾਡੇ ਨਾਲ ਸਾਂਝ ਪਾ ਸਕਣ, ਤੁਹਾਨੂੰ ਪੁੱਛਣ ਕਿ ਇਹ ਕੌਣ ਸ਼ਹੀਦ ਨੇ, ਇਹਨਾਂ ਬਾਰੇ ਦੱਸੋ। ਇੱਕ ਇੱਕ ਸ਼ੁਰੂਆਤ ਚਾਹੀਦੀ ਹੁੰਦੀ ਹੈ ਬੱਚਿਆਂ ਨੂੰ ਕਿ ਉਹ ਜਾਣਨ ਦੀ ਕਿ ਵੀ ਇਹ ਕੌਣ ਨੇ, ਉਹਨਾਂ ਨੇ ਕੀ ਕੀਤਾ ਸੀਗਾ। ਸ਼ਾਇਦ ਹੋ ਸਕਦਾ ਹੈ ਕਿ ਤੁਹਾਡੇ ਬੱਚੇ ਉਹ ਇੱਕ ਇਤਿਹਾਸ ਦੀ ਤਸਵੀਰ ਨੂੰ ਵੇਖ ਕੇ ਉਹਨਾਂ 'ਚ ਇਤਿਹਾਸ ਪੜ੍ਹਨ ਦੀ ਰੁਚੀ ਵਧੇ, ਉਹਨਾਂ ਦੀ ਬਾਰੇ ਹੋਰ ਜਾਣਕਾਰੀ ਲੈਣ ਦੀ ਰੁਚੀ ਵਧੇ। ਇੰਨੀ ਕੁ ਬੇਨਤੀਆਂ ਨੇ ਜੀ ਸਾਡੀ ਆਪ ਜੀ।
ਜੀ, ਧੰਨਵਾਦ ਭਾਈ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਪ੍ਰਦਰਸ਼ਨੀ ਜਿਹੜੀ ਸੈਕਟਰ ਸੋਲਾਂ ਦੇ ਵਿੱਚ ਲੱਗੀ ਹੈ ਔਰ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਤਸਵੀਰਾਂ ਤੁਹਾਡੀ ਸਕਰੀਨ ਤੇ ਲਗਾਤਾਰ ਅਸੀਂ ਦਿਖਾ ਰਹੇ ਹਾਂ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਬਣਾਇਆ ਗਿਆ। ਆਰਟ ਵਰਕ ਹੈ, ਹੱਥਾਂ ਦੇ ਨਾਲ ਆਰਟਿਸਟ ਨੂੰ ਕਈ ਵਾਰ ਇੱਕ ਇੱਕ ਸਾਲ, ਛੇ ਛੇ ਮਹੀਨੇ ਵੀ ਇੱਕ ਅ, ਤਸਵੀਰ ਬਣਾਉਣ ਨੂੰ ਲੱਗ ਜਾਂਦੇ ਨੇ, ਬੜਾ ਮਿਹਨਤ ਦਾ ਕੰਮ ਹੈ। ਉਸ ਤਰੀਕੇ ਦੇ ਨਾਲ ਇਹਨਾਂ ਨੇ ਜਿਹੜਾ ਅ, ਕੰਮ ਕੀਤਾ ਹੈ ਇੱਕ ਟਾਈਮ ਪੀਰੀਅਡ ਤੇ, ਇੱਕ ਹਿਸਟਰੀ ਤੇ, ਔਰ ਉਹ ਤੁਸੀਂ ਦੇਖ ਸਕਦੇ ਹੋ ਔਰ ਇੱਥੇ ਵੀ ਪਹੁੰਚ ਸਕਦੇ ਹੋ ਸੈਕਟਰ ਸੋਲਾਂ ਦੇ ਵਿੱਚ।